Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਮਾਤਾ ਕਾਲੀ ਦਾ ਇੱਕ ਇਸ ਮੱਸਿਆ ਜਿਹੜੀ ਨਵੇਂ ਸਾਲ ਦੀ ਪਹਿਲੇ ਸਾਲ ਦੀ ਜਿਹੜੀ ਮੱਸਿਆ ਆ ਤੇ ਜਿਹੜੀ ਕਾਲੀ ਚੌਦਸ ਹੈ ਤੇ ਮੱਸਿਆ ਹੈ, ਇਹ ਦੋ ਦਿਨ ਜੇ ਤੁਸੀਂ ਇਹ ਪ੍ਰਯੋਗ ਕਰ ਦਿੱਤਾ ਮਾਤਾ ਕਾਲੀ ਦਾ ਤੇ ਤੁਹਾਡੇ ਘਰ ਦੇ ਵਿੱਚੋਂ ਕੋਈ ਚੀਜ਼ ਹੋਵੇ ਬੁਰੀ ਜਿਹੜੀ ਕਦੀ ਅੱਜ ਤੱਕ ਨਿਕਲੀ ਨਾ ਹੋਵੇ, ਉਹਨੂੰ ਕੱਢਣ ਦੇ ਲਈ ਬਹੁਤ ਜ਼ਬਰਦਸਤ ਤਰੀਕਾ ਦੱਸਣ ਜਾ ਰਿਹਾ। ਇਹਦੇ ਨਾਲ ਚੀਜ਼ਾਂ ਤਾਂ ਨਿਕਲਦੀਆਂ ਨਿਕਲਦੀਆਂ, ਘਰ ਦੇ ਵਿੱਚ ਸੁੱਖ ਸ਼ਾਂਤੀ, ਘਰ ਦੇ ਵਿੱਚ ਪੈਸੇ ਦੀ ਬਰਕਤ ਬਹੁਤ ਜ਼ਿਆਦਾ ਹੋ ਜਾਂਦੀ ਆ ਅਗਰ ਇਸ ਢਾਲੇ ਨੂੰ ਤੁਸੀਂ ਕਰ ਲਿਆ। ਬਹੁਤ ਜ਼ਬਰਦਸਤ ਢਾਲਾ ਹੈ, ਖਾਸ ਕਾਲੀ ਚੌਦਸ ਤੇ ਮੱਸਿਆ ਤੇ ਕਰਨ ਵਾਲਾ ਢਾਲਾ ਆ। ਇਹ ਬਹੁਤ ਜ਼ਬਰਦਸਤ ਢਾਲਾ ਆ, ਇਹਨੂੰ ਕਰਕੇ ਦੇਖਿਓ, ਸਾਡਾ ਅਜਮਾਇਆ ਹੋਇਆ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਕਾਲੀ ਦੇ ਇਸ ਢਾਲੇ ਬਾਰੇ, ਜਿਹੜਾ ਮੱਸਿਆ ਤੇ ਕਾਲੀ ਚੌਦਸ ਦੋ ਦਿਨ ਕੀਤਾ ਜਾਂਦਾ ਆ। ਇਹ ਦੋ ਦਿਨਾਂ ਦੇ ਵਿੱਚ ਹਰ ਇੱਕ ਕੰਮ ਵੱਡੇ ਤੋਂ ਵੱਡਾ, ਕੋਈ ਭੂਤ ਪ੍ਰੇਤ ਜਿੰਨ ਖਬੀਜ਼ ਕੋਈ ਵੀ ਹੋਵੇ, ਜੇ ਘਰ ਚੋਂ ਕੱਢਣਾ ਹੋਵੇ ਉਹਨੂੰ ਕੱਢਣ ਦੇ ਲਈ ਇਹ ਖਾਸ ਦੋ ਦਿਨ ਨੇ ਬਹੁਤ ਵਧੀਆ ਹੁੰਦੇ ਨੇ। ਪਰ ਇਹ ਸਾਲ ਦਾ ਜਿਹੜੀ ਸਾਲ ਦੀ ਪਹਿਲੀ ਮੱਸਿਆ ਆ ਤੇ ਕਾਲੀ ਚੌਦਸ ਆ, ਇਹ ਬਹੁਤ ਹੀ ਮੰਨੀ ਹੁੰਦੀ ਹੈ। ਇਹਦੇ ਵਿੱਚ ਕਿਉਂ ਕਰਕੇ ਪਹਿਲੇ ਦਿਨ ਤੋਂ, ਪਹਿਲੇ ਨਵੇਂ ਸਾਲ ਤੋਂ ਜਦੋਂ ਇਹ ਸ਼ੁਰੂ ਹੁੰਦਾ ਹੈ, ਨਵੇਂ ਦਿਨ ਤੋਂ ਸ਼ੁਰੂ ਹੁੰਦਾ ਹੈ, ਤੇ ਇਹ ਕੰਮ ਬਹੁਤ ਤੇਜ਼ੀ ਨਾਲ ਕਰਦਾ ਆ। ਤੇਜ਼ ਤਰਾੜ ਜਿਹਨੂੰ ਕਹਿੰਦੇ, ਇਹ ਕੰਮ ਚੁਟਕੀਆਂ ਦੇ ਨਾਲ ਕੰਮ ਹੁੰਦਾ ਆ। ਤਾਂ ਦੋਸਤੋ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਨਾਲ ਭੂਤ ਪ੍ਰੇਤ ਜਿੰਨ ਖਬੀਜ਼ ਕੋਈ ਵੀ ਹੋਵੇ ਨਿਕਲ ਜਾਂਦਾ ਘਰ ਚੋਂ, ਤੇ ਨਾਲ ਪੈਸੇ ਦੀ ਬਰਕਤ, ਜਿਹਨਾਂ ਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਰਹਿੰਦੀ ਹੋਵੇ, ਪੈਸਾ ਟਿਕਦਾ ਨਾ ਹੋਵੇ, ਜਾਂ ਘਰ ਦੇ ਵਿੱਚ ਦਲਿੱਦਰ ਪਿਆ ਹੋਵੇ, ਦੁੱਖ ਦਲਿੱਦਰ ਬਿਮਾਰੀ ਨੇ ਘੇਰਿਆ ਹੋਵੇ, ਤਾਂ ਤੁਸੀਂ ਇਹ ਢਾਲਾ ਜ਼ਰੂਰ ਕਰਕੇ ਦੇਖਿਓ। ਕਿਉਂ ਕਰਕੇ ਇਸ ਢਾਲੇ ਦੇ ਨਾਲ ਵੱਡੇ ਤੋਂ ਵੱਡਾ ਕੰਮ ਜਿਹੜਾ ਕਹਿੰਦੇ ਚੁਟਕੀਆਂ ਦੇ ਨਾਲ ਕੀਤੇ ਜਾਂਦੇ ਆ। ਇਹ ਵੱਡੇ ਵੱਡੇ, ਇਹ ਜਿਹੜਾ ਢਾਲਾ ਜਿਹੜਾ ਤੁਹਾਨੂੰ ਦੱਸਣ ਜਾ ਰਿਹਾ, ਵੱਡੇ ਵੱਡੇ ਬਾਬੇ ਤਾਂਤਰਿਕ ਸਾਰੇ ਇਹੀ ਕੰਮ ਕਰਦੇ ਨੇ। ਇਹ ਦੋ ਦਿਨ ਦੇ ਵਿੱਚ ਜੇ ਤੁਸੀਂ ਕੀਤਾ, ਤੁਹਾਨੂੰ ਆਪਣੇ ਆਪ ਆਪ ਰਿਜ਼ਲਟ ਮਿਲਣਾ, ਆਪ ਫਾਇਦਾ ਹੋਣਾ ਆ। ਕਿਸੇ ਤੋਂ ਕੁਝ ਜਾਣ ਦੀ, ਕਿਸੇ ਤੋਂ ਪੁੱਛਣ ਕਰਾਉਣ ਦੀ ਲੋੜ ਨਹੀਂ ਪੈਂਦੀ। ਬਹੁਤ ਮੰਨਿਆ ਹੋਇਆ ਇਹ ਢਾਲਾ ਆ, ਇੱਕ ਨੰਬਰ ਜਿਹਨੂੰ ਕਹਿ ਲਓ ਇਹ ਢਾਲਾ ਆ। ਇਹ ਮਹੀਨੇ ਦੇ ਵਿੱਚ ਇੱਕ ਇੱਕ ਦੋ ਵਾਰ ਹੀ ਹੁੰਦਾ ਹੈ ਬਸ। ਜੇ ਮਹੀਨੇ 'ਚ ਕਰ ਲਿੱਤਾ ਜਾਵੇ ਤਾਂ ਸਾਰੇ ਕੰਮ ਇਹ ਮਹੀਨੇ 'ਚ ਹੀ ਕੱਢ ਦਿੰਦਾ, ਚਾਹੇ ਕਈ ਸਾਲਾਂ ਤੋਂ ਕੰਮ ਫਸਿਆ ਹੋਵੇ। ਕਿਉਂ ਕਰਕੇ ਹਰ ਮਹੀਨੇ ਦੇ ਵਿੱਚ ਮੱਸਿਆ ਆਉਂਦੀ ਆ।
ਮੱਸਿਆ ਆਉਂਦੀ ਹੈ ਤੇ ਕਾਲੀ ਚੌਦਸ ਆਉਂਦੀ। ਜਿਹੜੀ ਕਾਲੀ ਚੌਦਸ ਹੁੰਦੀ ਹੈ, ਤੁਹਾਨੂੰ ਪਤਾ ਮੱਸਿਆ ਤੋਂ ਇੱਕ ਦਿਨ ਪਹਿਲਾਂ ਜਿਹੜੀ ਹੁੰਦੀ ਹੈ ਉਹ ਕਾਲੀ ਚੌਦਸ ਗਿਣੀ ਜਾਂਦੀ ਹੈ। ਉਹ ਮਹਾ ਮਾਤਾ ਕਾਲੀ ਜਿਹੜੀ ਹੈ, ਮਹਾਂਕਾਲੀ ਹੈ, ਉਹਨੂੰ ਉਹ ਦਿਨ ਜਿਹੜਾ ਆ ਸਭ ਤੋਂ ਜ਼ਿਆਦਾ ਭਾਉਂਦਾ ਆ, ਸਭ ਤੋਂ ਜ਼ਿਆਦਾ ਉਸ ਦਿਨ 'ਚ ਖੁਸ਼ ਹੁੰਦੀ ਹੈ ਮਾਤਾ। ਤੇ ਇਸ ਕਰਕੇ ਇਸ ਢਾਲੇ ਨੂੰ ਕਾਲੀ ਚੌਦਸ ਤੇ ਮੱਸਿਆ ਤੇ ਕਰ ਲਓ, ਦੇਖਿਓ ਰਿਜ਼ਲਟ ਕਿੱਦਾਂ ਪਾਵਰਫੁਲ ਮਿਲਦਾ ਆ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣੋ। ਤੁਸੀਂ ਥੋੜ੍ਹਾ ਜਿਹਾ ਸਮਾਨ ਜਿਹੜਾ ਜਿਹੜਾ ਲੱਗਣਾ ਇਹਦੇ ਵਿੱਚ, ਇੱਕ ਲੱਗਣਾ ਨਾਰੀਅਲ, ਸੁੱਕਾ ਨਾਰੀਅਲ ਲੈਣਾ ਇਹਦੇ 'ਚ, ਠੀਕ ਹੈ। ਸੁੱਕਾ ਨਾਰੀਅਲ ਲੈਣਾ ਆ, ਥੋੜ੍ਹੀ ਜਿਹੀ ਇਹਦੇ ਵਿੱਚ ਤੁਸੀਂ ਲੌਂਗ ਲੈਣੇ ਆ ਵੀਹ ਕੁ ਰੁਪਏ ਦੇ, ਵੀਹ ਕੁ ਰੁਪਏ ਦੀਆਂ ਲੈਣੀਆਂ ਹਰੀਆਂ ਇਲਾਇਚੀਆਂ, ਅਤੇ ਇਹਦੇ ਵਿੱਚ ਤੁਸੀਂ ਵੀਹ ਰੁਪਏ ਦੀਆਂ ਹਰੀਆਂ ਇਲਾਇਚੀਆਂ ਲੈਣੀਆਂ। ਅਤੇ ਦੋਸਤੋ ਜਿਹੜਾ ਅਗਲਾ ਸਮਾਨ ਹੈ, ਤਿੰਨ ਚੀਜ਼ਾਂ ਤਾਂ ਹੋ ਗਈਆਂ, ਥੋੜ੍ਹੀ ਜਿਹੀ ਕਪੂਰ ਲੈਣੀ ਆ, ਕਪੂਰ ਜਿਹੜੀ ਹੁੰਦੀ ਹੈ ਟਿੱਕੀਆਂ ਵਾਲੀ ਉਹ ਲੈਣੀ ਆ, ਠੀਕ ਹੈ। ਇੱਕ ਲੈਣਾ ਆ ਤੁਸੀਂ ਨਿੰਬੂ, ਨਿੰਬੂ ਤੇ ਨਾਲ ਥੋੜ੍ਹੀ ਜਿਹੀ ਲੈਣੀ ਆ ਪੀਲੀ ਸਰ੍ਹੋਂ ਤੇ ਕਾਲੀ ਸਰ੍ਹੋਂ, ਥੋੜ੍ਹੀ ਥੋੜ੍ਹੀ ਸਮਾਨ ਮਾਤਰਾ 'ਚ। ਬਸ ਇਹ ਸਮਾਨ ਜਿਹੜਾ ਤੁਸੀਂ ਕੀ ਕਰਨਾ ਪਹਿਲਾਂ ਸੁਣ ਲਓ। ਪਹਿਲਾਂ ਤਾਂ ਜਿਹੜੀ ਸਰ੍ਹੋਂ ਆ, ਮਾਤਾ ਕਾਲੀ ਦੀ ਮੂਰਤੀ ਅੱਗੇ ਜਾਂ ਫੋਟੋ ਅੱਗੇ ਰੱਖ ਲੈਣੀ ਕਿ ਮਾਤਾ ਕਾਲੀ ਅੱਜ ਤੇਰਾ ਵਾਰ ਹੈ, ਅੱਜ ਤੇਰੇ ਵਾਰ ਦੇ ਵਿੱਚ ਇਹ ਕੰਮ ਕਰਨ ਜਾ ਰਹੇ ਜਿਹੜਾ ਬਹੁਤ ਦੇਰ ਤੋਂ ਅੜਿਆ ਹੋਇਆ ਹੈ, ਜਿਹੜੀ ਵੀ ਸਾਡੀ ਘਰ ਦੇ ਵਿੱਚ ਨੈਗੇਟਿਵ ਐਨਰਜੀ ਆ, ਭੂਤ ਪ੍ਰੇਤ ਜਿੰਨ ਖਬੀਸ ਕੋਈ ਵੀ ਆ, ਉਹਨੂੰ ਇੱਥੋਂ ਲੈ ਜਾ, ਠੀਕ ਹੈ। ਤੁਸੀਂ ਕੀ ਕਰਨਾ, ਜਿਹੜਾ ਸੁੱਕਾ ਨਾਰੀਅਲ ਸਾਰਾ ਘਰ 'ਚ ਘੁਮਾ ਲੈਣਾ, ਪੁੱਠਾ ਘੁਮਾਉਣਾ ਸਾਰਾ, ਪੁੱਠਾ ਘੁਮਾ ਕੇ ਪੂਰੇ ਸਮਾਨ ਨੂੰ ਪੁੱਠਾ ਘੁਮਾ ਲੈਣਾ, ਕੱਲੀ ਕੱਲੀ ਚੀਜ਼ ਨੂੰ, ਠੀਕ ਹੈ। ਸੱਤ ਵਾਰ ਪੁੱਠਾ ਘੁਮਾ ਕੇ ਘਰ ਦੇ ਕੋਨੇ ਕੋਨਿਆਂ 'ਚ ਘੁਮਾ ਲੈਣਾ। ਸੇ ਘਰ ਦੇ ਜਿੰਨੇ ਵੀ ਤੁਹਾਡੇ ਜੀ ਮੈਂਬਰ ਹੈਗੇ ਨੇ, ਚਾਹੇ ਦੋ ਆ, ਚਾਰ ਆ, ਪੰਜ, ਜਿੰਨੇ ਵੀ ਹੈਗੇ, ਉਹਨਾਂ ਦੇ ਸਿਰ ਤੋਂ ਵੀ ਤੁਸੀਂ ਸੱਤ ਵਾਰ ਪੁੱਠਾ ਘੁਮਾ ਲੈਣਾ, ਠੀਕ ਹੈ। ਪੁੱਠਾ ਘੁਮਾ ਲੈਣਾ। ਤੁਸੀਂ ਕੀ ਕਰਨੀ ਆ, ਲੁਹਾਂਡੇ ਦੇ ਵਿੱਚ ਅੱਗ ਜਾਲ ਲੈਣੀ ਆ, ਅੱਗ ਜਾਲ ਲੈਣੀ ਆ। ਅੱਗ ਜਾਲ ਕੇ ਜਿਹੜਾ ਨਾਰੀਅਲ ਹੈ, ਨਾਰੀਅਲ ਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਤੇਲ ਪਾ ਕੇ ਜਾਂ ਦੇਸੀ ਘਿਓ ਪਾ ਕੇ ਉਹਨੂੰ ਕਰ ਦੇਣਾ, ਪੂਰਾ ਐਨ ਗਿੱਲਾ ਕਰ ਲੈਣਾ। ਫਿਰ ਉਹਨੂੰ ਤੁਸੀਂ ਕੀ ਕਰਨਾ, ਉਹਨੂੰ ਜਲਾ ਦੇਣਾ ਸਾਰੇ ਸਮਾਨ ਨੂੰ, ਜਿੰਨਾ ਵੀ ਸਾਰਾ ਟੋਟਲੀ ਸਮਾਨ ਤੁਹਾਡੇ ਕੋਲ, ਇਹਨੂੰ ਅੱਗ ਲਾ ਦੇਣੀ ਆ। ਕੋਠੇ ਤੇ ਛੱਤ ਤੇ ਜਾ ਕੇ ਲਾਉਣੀ ਆ, ਥੱਲੇ ਨਹੀਂ ਲਾਉਣੀ ਆਪਣੇ ਘਰ ਦੇ ਅੰਦਰ। ਜਦੋਂ ਤੁਸੀਂ ਇਹ ਸਾਰਾ ਸਮਾਨ ਇੱਕ ਕਰਕੇ ਇਕੱਤਰ ਕਰਕੇ ਲਾ ਲਿਆ, ਦੇਖਿਓ ਲੌਂਗ ਦੇ ਤੇ ਜਿਹੜੀ ਪੀਲੀ ਸਰੋਂ ਹੋਏਗੀ ਉਹਦੇ ਪਟਾਕੇ ਬਹੁਤ ਵੱਜਣੇ ਆ, ਤਾੜ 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 ਹੋਣੀ ਹੈ। ਜਦੋਂ ਤਾੜ ਤਾੜ ਹੋਣ ਲੱਗ ਪਈ ਤਾਂ ਸਮਝ ਲਓ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਸੜਨੀ ਸ਼ੁਰੂ ਹੋ ਗਈ ਆ, ਜੋ ਵੀ ਨੈਗੇਟਿਵ ਐਨਰਜੀ ਹੈ ਜਾ ਚੁੱਕੀ ਆ, ਠੀਕ ਹੈ। ਤੁਸੀਂ ਇਹਨੂੰ ਇੱਕ ਦਿਨ ਤੁਸੀਂ ਕਰ ਦੇਣਾ ਆ, ਜਦੋਂ ਅਗਲੇ ਦਿਨ ਮੱਸਿਆ ਹੋਏਗੀ ਉਦੋਂ ਵੀ ਇਹ ਕੰਮ ਕਰਨਾ। ਇਹ ਰਾਤ ਨੂੰ ਦਸ ਵਜੇ ਕੰਮ ਕਰਨਾ ਆ। ਇਹ ਕਰਕੇ ਦੇਖਿਓ, ਦੋ ਦਿਨ ਦਾ ਬਹੁਤ ਜ਼ਬਰਦਸਤ ਤੇ ਪਾਵਰਫੁਲ ਰਿਜ਼ਲਟ ਮਿਲਦਾ। ਦੋਸਤੋ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।